ਸਤਿ ਸ਼੍ਰੀ ਅਕਾਲ ਜੀ ਮੇਰਾ ਸਾਰਿਆਂ ਨੂੰ। ਸਰ, ਆਪਣਾ ਜਿਹੜਾ ਇਹ 24 ਤਰੀਕ ਨੂੰ ਨਿੱਕੀਆਂ ਜਿੰਦਾਂ ਸ਼ਬਦ ਰਲੀਜ਼ ਹੋ ਰਿਹਾ ਜੀ।
ਕਿਹੜੇ YouTube channel ਤੋਂ ਹੋ ਰਿਹਾ ਜੀ?
ਸਰ, ਇਹ ਆਪਣਾ ਬੇਟੀ ਦਾ ਹੈਗਾ ਜੀ, ਛੋਟੀ ਕੌਰ ਹਰਜੋਤ YouTube channel ਦਾ ਨਾਮ ਹੈ ਜੀ। ਉਸ ਤੋਂ 24 ਤਰੀਕ ਨੂੰ ਇਹ ਆਪਣਾ ਨਿੱਕੀਆਂ ਜਿੰਦਾਂ ਜਿਹੜਾ ਸ਼ਬਦ ਹੈ, ਰਲੀਜ਼ ਹੋ ਰਿਹਾ ਜੀ।
ਤੇ ਜਿਹੜੇ ਸ਼ਬਦ ਹੈ ਭਾਜੀ, ਇਹ ਕਿਹਨੇ ਲਿਖਿਆ ਹੋਇਆ ਹੈ?
ਸਰ, ਇਹ ਆਪਣਾ ਫਰੈਂਡ ਆਪਣੇ ਸਰਕਲ 'ਚ ਹੀ ਹੈ ਮੁੰਡਾ, ਟੀਮ ਹੈ ਸਾਡੀ, ਸ਼ਮੀ ਕਰਕੇ ਹੈਗਾ ਮੁੰਡਾ, ਤੇ ਉਹਨੇ ਇਹਦੇ ਲਿਰਿਕਸ ਲਿਖੇ ਜੋ ਕਿ ਬਹੁਤ ਹੀ ਮਤਲਬ ਭਾਵੁਕ ਨੇ, ਬਹੁਤ ਹੀ ਅੱਛੇ ਨੇ। ਜਿਹੜੀ ਇਹਦੀ ਰਿਕਾਰਡਿੰਗ ਹੈ ਉਹ ਸਾਡਾ ਵਿਖਿਆਤ ਵੀਰ ਹੈ, ਵਿਖਿਆਤ ਅਗਰਵਾਲ ਕਰਕੇ, ਉਹਨਾਂ ਨੇ ਇਹ ਰਿਕਾਰਡਿੰਗ ਕੀਤੀ ਹੈ ਤੇ ਹਮਿੰਗ ਸਟੂਡੀਓ ਕਰਕੇ ਉਹਨਾਂ ਨੇ ਇਹਦਾ ਮਿਊਜ਼ਿਕ ਪ੍ਰੋਡਕਸ਼ਨ ਕੀਤਾ।
ਬੱਚੇ, ਜਿਹੜੇ ਦੋ ਬੋਲ ਹੈ, ਜਰਾ ਗਾ ਕੇ ਸੁਣਾਓਗੇ ਪਲੀਜ਼?
ਭੁਰ ਜਾਂਦੀ ਤੂੰ ਖੁਰ ਜਾਂਦੀ ਕੰਧੇ, ਕਿਉਂ ਦੱਸ ਤੇਰੇ ਪੈਰ ਨਾ ਕੰਬੇ। ਭੁਰ ਜਾਂਦੀ ਤੂੰ ਖੁਰ ਜਾਂਦੀ ਕੰਧੇ, ਕਿਉਂ ਦੱਸ ਤੇਰੇ ਪੈਰ ਨਾ ਕੰਬੇ। ਦੋ ਲਾਲਾਂ ਦੀ ਜੋੜੀ ਤੇ ਕਿਉਂ ਤੈਨੂੰ ਤਰਸ ਨਾ ਆਇਆ, ਆਇਆ। ਜ਼ੁਲਮੀ ਦੀ ਲੱਗ ਕੇ ਗੱਲਾਂ ਕਿਉਂ ਜ਼ੁਲਮੀ ਦਾ ਸਾਥ ਨਿਭਾਇਆ। ਨਿੱਕੀਆਂ ਜਿੰਦਾਂ ਦਾ ਤਰਸ ਨਾ ਕੀਤਾ, ਨਾ ਦਿਲ ਤੇਰਾ ਕੁਰਲਾਇਆ। ਜ਼ੁਲਮੀ ਦੀ ਲੱਗ ਕੇ ਗੱਲਾਂ ਕਿਉਂ ਜ਼ੁਲਮੀ ਦਾ ਸਾਥ ਨਿਭਾਇਆ।